ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਅੱਜ ਇਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲੀ ਵੀਡੀਓ ਆਪਣੀ ਇਸ ਘਰ ਤੋਂ। ਸਰਹਾਲੀ ਖਾਸ ਹੈਗੀ, ਵੱਡੀ ਸਰਹਾਲੀ ਤੁਸੀਂ ਵਿਜ਼ਿਟ ਕਰਨੀ ਆ। ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਤਰਨਤਾਰਨ ਸਾਹਿਬ ਲੱਗਦਾ ਹੈਗਾ, ਠੀਕ ਆ। ਬਿਲਕੁਲ ਜਿਹੜਾ ਦੋਸਤੋ ਅੰਮ੍ਰਿਤਸਰ ਰੋਡ ਹੈਗਾ, ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਦੋਸਤੋ ਸਰਹਾਲੀ ਹੈਗੀ ਆ, ਬਿਲਕੁਲ ਵੱਡੀ ਸਰਹਾਲੀ ਨਾਮ ਹੈਗਾ ਦੋਸਤੋ। ਅੱਗੇ ਨੌਸ਼ਹਿਰਾ ਚਲਾ ਜਾਂਦਾ, ਕੋਈ ਘੱਟੋ ਘੱਟ ਵੀ ਦਸ ਕੁ ਕਿਲੋਮੀਟਰ ਦੀ ਦੂਰੀ ਬਾਅਦ ਜਾ ਕੇ ਸੇਰੋਂ ਤੇ ਅੱਗੇ ਜਿਹੜਾ ਦੋਸਤੋ ਤਰਨਤਾਰਨ ਜ਼ਿਲ੍ਹਾ ਚਲਾ ਜਾਂਦਾ। ਵੀਰ ਹਨੀ ਦੇ ਕੋਲੇ ਆਏ ਆ, ਪਸ਼ੂ ਵਪਾਰ ਦਾ ਕੰਮ ਆ। ਐਨੀਮਲ ਜਿਹੜੇ ਹੈਗੇ ਦੋਸਤੋ ਤਕਰੀਬਨ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਇਸ ਘਰੋਂ। ਵਹਿੜਾਂ ਜਿਹੜੀਆਂ ਵੀਰ ਲੈ ਕੇ ਆਉਂਦਾ ਤੇ ਵਹਿੜਾਂ ਜਿਹੜੀਆਂ ਦੋਸਤੋ ਛੋਟੇ ਭਾਅ ਦੀਆਂ ਹੁੰਦੀਆਂ, ਜਿਹੜੇ ਕੋਈ ਛੋਟੇ ਫਾਰਮਰ ਨੇ, ਛੋਟੇ ਜ਼ਿਮੀਂਦਾਰ ਨੇ, ਉਹਨਾਂ ਦੀ ਪਹੁੰਚ ਵਿੱਚ ਜਿਹੜੀਆਂ ਵਹਿੜਾਂ ਦੋਸਤੋ ਨਾਰਮਲੀ ਇਹ ਹੈਗੀਆਂ ਨੇ, ਕਿਉਂਕਿ ਵੱਡੀਆਂ ਇਹ ਬਜਟ ਵਾਲੀਆਂ ਜਿਹੜੀਆਂ ਵਹਿੜਾਂ ਨਹੀਂ ਹੈਗੀਆਂ ਵੀ ਪੰਜਾਹ ਪੰਜਾਹ ਹਜ਼ਾਰ, ਪਚਵੰਜਾ ਹਜ਼ਾਰ ਵਾਲੀਆਂ, ਕੋਈ ਮਤਲਬ ਕਿ ਪੈਂਤੀ ਹਜ਼ਾਰ, ਚੌਂਤੀ ਪੈਂਤੀ ਹਜ਼ਾਰ ਤੋਂ ਲੈ ਕੇ ਅਠੱਤੀ ਚਾਲੀ ਹਜ਼ਾਰ, ਬਿਆਲੀ ਹਜ਼ਾਰ, ਚੁਤਾਲੀ ਹਜ਼ਾਰ, ਤਰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਤੱਕ, ਮਤਲਬ ਕਿ ਲਿਮਟਿਡ ਜੇ ਮੁੱਲ ਹੈਗੇ ਆ। ਤੇ ਉਸ ਹਿਸਾਬ ਨਾਲ ਜੇਕਰ ਵਹਿੜਾਂ ਦੇਖੀਏ ਤਾਂ ਵਹਿੜਾਂ ਵੀ ਉਸ ਹਿਸਾਬ ਨਾਲ ਪੂਰੀਆਂ ਹੈਗੀਆਂ ਨੇ, ਉਸ ਰੇਟ ਭਾਅ ਬਾਜ਼ਾਰ ਵਾਲੀਆਂ ਹੈਗੀਆਂ ਨੇ। ਗੱਲਬਾਤ ਵੀਰ ਦੇ ਨਾਲ ਕਰਦੇ ਹਾਂ, ਵਧੇਰੇ ਇਨਫੋਰਮੇਸ਼ਨ ਲੈ ਕੇ ਉਹਨਾਂ ਨਾਲ ਇਹਨਾਂ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ ਪੰਜ ਮਾਰਚ ਨੂੰ ਆਪਾਂ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਡੇਢ ਵਜੇ ਦਾ ਹੈਗਾ ਦੁਪਹਿਰ ਦਾ। ਆਜੋ ਚੱਲਦੇ ਹਾਂ ਵੀਰ ਦੇ ਕੋਲ ਗੱਲਬਾਤ ਦੇ ਲਈ। ਸਭ ਤੋਂ ਪਹਿਲਾਂ ਵੀਰ ਹਨੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ।
ਹੋਰ ਠੀਕ ਠਾਕ ਭਰਾ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਬਾਬੇ।
ਚਲੋ ਠੀਕ ਆ। ਤੇ ਹਨੀ ਬਾਈ, ਅੱਜ ਜਿੱਦਾਂ ਆਪਾਂ ਚਲੋ ਜ਼ਿਕਰ ਕੀਤਾ ਸੀ ਵੀ ਆਪਣਾ ਕੰਮ ਤਾਂ ਵਪਾਰ ਦਾ ਹੀ ਹੈ ਨਾ, ਕਾਫੀ ਲੰਬੇ ਟਾਈਮ ਤੋਂ ਬਾਪੂ ਦਾਦੇ ਤੋਂ ਲੈ ਕੇ ਵਪਾਰ ਦਾ ਕੰਮ ਹੀ ਕਰਦੇ ਆਉਂਦੇ, ਤੇ ਜ਼ਿਆਦਾ ਵਹਿੜਾਂ ਹੀ ਆਉਂਦੀਆਂ ਆਪਣੇ ਕੋਲ ਜਾਂ ਮੱਝਾਂ ਦਾ ਵੀ ਪ੍ਰੋਗਰਾਮ?
ਹਾਂਜੀ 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 ਹਾਂਜੀ। ਮੱਝਾਂ ਵੀ ਆ ਜਾਂਦੀਆਂ, ਕੋਈ ਚੰਗੀ ਮੈਂ ਸ਼ੌਕੀਨ ਨਿਕਲੇ ਆਪਾਂ ਮੈਂ ਵੀ ਲਈ ਦੀ, ਮੈਂ ਵੀ ਖਰੀਦੀ ਦੀ।
ਮੈਂ ਵੀ ਖਰੀਦੀ ਦੀ ਆ। ਠੀਕ ਆ। ਤੇ ਫਿਲਹਾਲ ਅੱਜ ਆਪਣੇ ਕੋਲ ਘੱਟੋ ਘੱਟ ਵੀ ਛੇ ਨਗ ਵਹਿੜਾਂ ਹਨਾ ਜੀ?
ਛੇ ਹੈਗੀਆਂ ਵੈੜਾਂ,
ਛੇ ਵਹਿੜਾਂ, ਜਿਨ੍ਹਾਂ 'ਚ ਕੁਝ ਕੁ ਸੂਈਆਂ ਜਾਂ ਸੂਣ ਵਾਲੀਆਂ ਕੁਝ ਕੁ।
ਤਿੰਨ ਆ ਵਿਚਲੀਆਂ ਸੂਈਆਂ ਜੇ ਤੇ ਆ ਵੀ ਗੱਭਣ ਵੈੜ ਚਾਰ ਦੰਦ, ਉਹ ਪਰਲੀਆਂ ਦੋ ਗੱਭਣ ਵੈੜਾਂ।
ਠੀਕ ਆ, ਠੀਕ ਆ ਜੀ। ਤੇ ਕਰੀਏ ਵੀਰ ਹਨੀ ਸਟਾਰਟ। ਪਹਿਲੇ ਨੰਬਰ ਤੇ ਜਿਹੜੀ ਇਹ ਜਰਸੀ ਅੰਗ ਦੇ ਵਿੱਚ ਵਹਿੜ ਆ ਜੀ,
ਇਹ ਵੀਰ ਜੀ ਮੂੰਹ ਚਾਰ ਦੰਦ ਜਵਾਸ਼ੀ, ਪਿਓਰ ਚੌਗੀ, ਛੋਟੀ ਜਿਹੀ ਬੂਥੀ ਲੱਗੀ ਵੇਖੋ।
ਠੀਕ, ਮੂੰਹੋਂ ਚੌਗੀ ਆ, ਠੀਕ ਆ, ਬਿਲਕੁਲ। ਤੇ ਮੂੰਹੋਂ ਜਿਹੜੀ ਦੋਸਤੋ ਚਾਰ ਦੰਦ ਆ ਵਹਿੜ, ਕੱਦ ਜਿਹੜਾ ਦਰਮਿਆਨਾ, ਹਾਈਟ ਜਿਹੜੀ ਆ ਮੀਡੀਅਮ ਹਾਈਟ ਦੀ ਆ, ਵਹਿੜ ਚੰਗੀ ਆ।
ਹਾਂਜੀ, ਬਾਕੀ ਠੰਡੀ ਸੀ ਆ।
ਤੇ ਸੀਲ ਸਾਊ ਜਿਹੜਾ ਦੋਸਤੋ ਪਸ਼ੂ ਐਨੀਮਲ ਹੁੰਦਾ ਜੇਕਰ ਆਪਾਂ ਗੱਲ ਕਰੀਏ ਜਰਸੀ ਦੇ ਵਿੱਚ, ਠੀਕ ਆ। ਤੇ ਲੇਵਟੀ ਜਿਹੜੀ ਆ ਦੋਸਤੋ, ਅਡਰ ਦੀ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਦੇਖੋ ਜੀ, ਠੀਕ ਆ।
ਮੁੱਠੀ ਵਾਲਾ ਥਣ ਆ, ਥਣ ਥੁਣ ਦਾ ਸ਼ੇਪ ਜਿਹੜਾ ਹੈਗਾ ਆਕਾਰ ਚੰਗਾ ਹੈਗਾ। ਤੇ ਸੂਆ ਪਹਿਲਾਂ ਹੀ ਅੱਗੇ ਦੋਸਤੋ ਸੂਣ ਜਾ ਰਹੀ, ਫਸਟ ਟਾਈਮ ਆ, ਤੇ ਮੂੰਹੋਂ ਵੀਰਾਂ ਦਾ ਵੀ ਚੌਗੀ ਆ। ਤੇ Honey ਵੀਰ ਤਕਰੀਬਨ ਦਿਨ ਤਿਆਰੀ ਦੇ ਵਿੱਚ ਲੱਗਦੀ ਆ ਵੀ ਕਿ ਲੈ ਜੂਗੀ ਦਿਨ ਹਜੇ?
ਇਹ ਵੀਰ ਜੀ ਕੋਈ ਚਾਰ ਤੋਂ ਪੰਜ ਦਿਨ ਲੈ ਜੂਗੀ।
ਚਾਰ ਤੋਂ ਪੰਜ ਦਿਨ ਲੈ ਜੂਗੀ।
ਹਾਂਜੀ, ਚਾਰ ਤੋਂ ਪੰਜ ਦਿਨ ਲੈ ਜੂ, ਵੱਛੀ ਬਣ ਜੂਗੀ ਚੰਗੀ।
ਹਾਂ, ਹਜੇ ਵੱਟ ਵੁੱਟ ਲੜ ਲੁੜ ਹੈਗੇ ਆ ਹਨਾ, ਵੱਟ ਵੁੱਟ ਪੂਰੇ ਆ, ਠੀਕ ਆ।
ਵੱਟ ਫੁੱਟ ਆਵੇ ਪੂਰੇ ਆਵੇ, ਵੱਟ ਫੁੱਟ ਪੂਰੇ ਡਰਦੀ ਆ।
ਵੈੜੀ ਪਹਿਲਾ ਸੂਆ ਦੋਸਤੋ ਸੂਣੀ ਆ, ਪਸੰਦ ਤੁਹਾਡੇ ਆ ਜਾਣੀ ਆ ਚੀਜ਼। ਬਾਕੀ ਤੁਸੀਂ ਸੰਪਰਕ ਨੰਬਰ ਲਗਾਤਾਰ ਆਪਾਂ ਵੀਰ Honey ਦੇ ਜਿਹੜੇ ਨੀਚੇ ਚੱਲਦੇ ਕਰਦੇ ਨੇ ਆ। ਮੁੱਲ ਵੀਰ ਦਾ ਕੀ ਲੈ ਦੇ ਕੀ ਆ?
ਮੁੱਲ ਵੀਰ ਜੀ ਭਾਵੇਂ ਅਠੱਤੀ ਕਰੀਏ ਭਾਵੇਂ ਚਾਲੀ ਕਰੀਏ, ਪੈਂਤੀ ਹਜ਼ਾਰ ਦੀ ਵੱਛੀ ਲਵਾਂਗੇ, ਪੈਂਤੀ ਹਜ਼ਾਰ ਦੀ ਵੱਛੀ ਲਵਾਂਗੇ।
ਹਾਂਜੀ, ਪੈਂਤੀ ਹਜ਼ਾਰ ਦੀ। ਖੁੱਲ੍ਹ ਗਏ ਵੀਰਾਂ ਨੇ, ਖੋਲ ਕੇ ਆਪਾਂ ਦਿਖਾਉਣੇ। ਪੈਂਤੀ ਹਜ਼ਾਰ ਦੀ ਜਿਹੜੀ ਆ ਦੋਸਤੋ, ਮੁੱਲਾਂ ਦਾ ਵੀ ਵੀਰਾਂ ਦਾ ਭਾਵੇਂ ਛੱਤੀ ਕਰਾ ਲਓ ਭਾਵੇਂ ਅਠੱਤੀ ਹਜ਼ਾਰ, ਪੈਂਤੀ ਹਜ਼ਾਰ ਦੀ ਜਿਹੜੀ ਵੈੜੀ ਆਪਾਂ ਦੇਵਾਂਗੇ, ਠੀਕ ਆ। ਆਹ ਫੇਸ ਕੁਆਲਿਟੀ ਦੇਖੋ ਵੈੜ ਦੀ, ਛੋਟਾ ਜਿਹਾ ਜਿਹੜਾ ਫੇਸ ਆ, ਕੰਨ ਕੁੰਨ ਏਅਰ ਦਾ ਜਿਹੜਾ ਸਾਈਜ਼ ਵੇਖੋਗੇ ਬਿਲਕੁਲ ਛੋਟਾ ਜਿਹਾ ਹੈਗਾ, ਸਮੋਲ ਸਾਈਜ਼ ਹੈਗਾ ਫੇਸ ਦਾ। ਤੇ ਆਹ ਜਿਹੜਾ ਦੋਸਤੋ ਚੈੱਕ ਕਰੋ, ਕੱਦ ਕਾਠੀ ਜਿਹੜਾ ਮੀਡੀਅਮ ਹਾਈਟ ਦੇ ਵਿੱਚ ਆ, ਅਡਰ ਦੀ ਜਿਹੜੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਥਣ ਥੁਣ ਵੀ ਚੰਗਾ ਬਿਲਕੁਲ, ਆ ਮੁੱਠੀ ਵਾਲਾ ਥਣ, ਠੀਕ ਆ।
ਬਾਕੀ ਠੰਡੀ ਜੀ,
ਪੈਂਤੀ ਹਜ਼ਾਰ ਜਿਹੜਾ ਦੋਸਤੋ ਲਾਸਟ ਲੈ ਦੇ ਆ, ਠੀਕ ਆ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਦੇਖ ਲਓ,
ਜਿੱਦਾਂ ਮਰਜ਼ੀ ਠੰਡੀ, ਬਾਕੀ ਡਰਦੀ ਕਰਕੇ।
ਠੀਕ ਆ। ਇਸ ਤੋਂ ਬਾਅਦ ਦੋਸਤੋ ਇੱਕ ਸੈਕਿੰਡ ਵੈੜ ਤੁਹਾਨੂੰ ਦਿਖਾਉਣੀ ਆ, ਡੱਬੀ ਵੈੜ ਆ, ਠੀਕ ਆ, ਐਚ ਐਫ ਕ੍ਰੋਸ ਅੰਗ ਦੇ ਵਿੱਚ ਆ। ਇਹ ਵੀ ਵੈੜ ਚੰਗੀ ਆ, ਤਕਰੀਬਨ ਆਪਾਂ ਪੁੱਛ ਲੈਨੇ ਵੀਰ ਤੋਂ। Honey ਭਾਈ ਇਹ ਵੀ ਸੂਣ ਵਾਲੀ ਆ?
ਨਹੀਂ ਵੀਰ ਜੀ, ਇਹ ਸੂਈ ਆ, ਇਹਨੂੰ ਕੋਈ ਨੌ ਦਸ ਦਿਨ ਹੋ ਗਏ, ਬੱਚਾ ਭਾਵੇਂ ਨਾੜੂ ਤੇ ਆ, ਦਿਨ ਇਹਨੂੰ ਨੌ ਤੋਂ ਦਸ ਹੋ ਗਏ।
ਸੂਈ ਆ, ਹਾਂਜੀ, ਠੀਕ ਆ।
ਹਾਂਜੀ ਹਾਂ ਹਾਂਜੀ, ਐਵੇਂ ਕਹੀਏ ਇਹ ਚਾਰ ਦਿਨ ਹੋ ਗਏ, ਪੰਜ ਹੋ ਗਏ, ਕੋਈ ਫਾਇਦਾ ਨਹੀਂ, ਜਿਹੜੇ ਦਸ ਦਿਨ ਤੇ ਲੱਗ ਨੌ ਦਸ ਦਿਨ ਹੋ ਗਏ।
ਨਾੜੂ ਬੇਸ਼ੱਕ ਹੈਗਾ ਭਾਵੇਂ ਹੈ ਨੌ ਦਸ ਦਿਨ, ਚਾਰ ਦਿਨ। ਹੂੰ ਹੂੰ ਹੂੰ। ਤੇ ਸੂਆ ਕਿੰਨਵਾਂ ਸੂਈ ਹੈ ਵੈੜ?
ਸੂਆ ਵੀਰ ਜੀ ਪਹਿਲਾਂ ਆਉਂਦੇ ਵੱਛੀ।
ਪਹਿਲਣ ਵੈੜ ਹੈ ਸੂਈ ਹੈ, ਠੀਕ ਆ।
ਹਾਂ, ਪਹਿਲਾਂ ਵੱਛੀ ਆ, ਬਾਕੀ ਠੰਡੀ ਸੀਲ ਬੜੀ ਆ। ਬੱਚਾ ਛੱਡੋ ਨਾ ਛੱਡੋ, ਇਦਾਂ ਜੋੜੋ।
ਮਗਰ ਬੱਚਾ ਆ ਗਿਆ ਜੀ, ਮਗਰ ਬੱਚਾ।
ਮਗਰ ਬੱਚਾ ਜਿਹਦਾ ਉਹ। ਹਾਂਜੀ,
ਬੱਚਾ ਇੱਕ ਵਾਰੀ ਆਪਾਂ ਦਿਖਾ ਦਈਏ ਜੀ। ਆਹ ਬੱਚਾ ਜਿਹੜਾ ਦੋਸਤੋ ਸੈਕਿੰਡ ਨੰਬਰ ਦੀ ਆਪਾਂ ਜਿਹੜੀ ਤੁਹਾਨੂੰ ਵੈੜ ਦਿਖਾ ਰਹੇ ਹਾਂ, ਇਹ ਬੱਚਾ ਉਹਦੇ ਥੱਲੇ ਹੈਗਾ। ਨਾੜੂ ਬੇਸ਼ੱਕ ਵੀਰਾਂ ਦਾ ਨਾਲ ਆ, ਪਰ ਕੋਈ ਇਹ ਕੋਈ ਚਾਰ ਦਿਨ ਜਾਂ ਪੰਜ ਦਿਨ ਕਹਿ ਕੇ ਨਹੀਂ ਆਪਾਂ ਕੋਈ ਸੇਲ ਕਰਨੀ ਵੀ ਨੌ ਦਿਨ ਹੱਦ ਨੌ ਦਿਨ, ਦਸ ਦਿਨ, ਨੌ ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਹੈ। ਬਾਕੀ ਆਹ ਕੁਆਲਿਟੀ ਜਿਹੜੀ ਆ ਥਣਾਂ ਦੀ, ਇਹ ਬੇਸ਼ੱਕ ਜਿਹੜਾ ਵੇਖ ਕੇ ਚੈੱਕ ਕਰੋ। ਆਹ ਦੇਖੋ ਜੀ, ਠੀਕ ਹੈ, ਸੀਲ ਸਾਊ ਪੁਣਾ ਪੂਰਾ ਹੈਗਾ।
ਠੰਡੀ ਸੀਲ। ਹਾਂਜੀ,
ਤੇ ਥਣ ਵੀ ਜਿਹੜਾ ਮੋਟਾ ਗੋਲ ਥਣ ਆ ਦੋਸਤੋ, ਪੀੜ੍ਹੀ ਦੇ ਪਾਵੇ ਵਾਂਗੂ ਥਣ ਹੈ, ਚੌਵੇਂ ਥਣ ਬਿਲਕੁਲ ਨੋਕ ਵਾਲਾ ਥਣ ਆ।
ਮੈਂ ਬੜੀ
ਤੇ ਚਵਾਈ ਫਿਰ ਵੀਰ ਕਿੰਨੇ ਕੁ ਹੁਣ ਦੁੱਧ ਦੀ ਕਰਵਾ ਰਹੀ ਹੈ?
ਵੀਰ ਜੀ ਦੁੱਧ ਕੋਈ ਸਤਾਰਾਂ ਕਹਿ ਲਈਏ, ਜਿੰਨਾ ਮਰਜ਼ੀ ਕਹਿ ਲਈਏ, ਪੰਦਰਾਂ ਕਿੱਲੋ ਵੀਰ ਜੀ ਜਿਹੜਾ ਮਰਜ਼ੀ ਕੰਡੇ ਤੇ ਦੁੱਧ ਰਖਾ ਲੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਪੰਦਰਾਂ ਹੋ ਜੇ ਸੋਲਾਂ ਹੋ ਜੇ।
ਹਾਂਜੀ, ਪੰਦਰਾਂ ਕਿੱਲੋ, ਠੀਕ ਆ ਜੀ,
ਹਾਂਜੀ, ਇਹਨਾਂ ਦੁੱਧ ਪੱਕਾ ਜਿਹੜਾ ਇਸ ਵੇਲੇ ਤਿਆਰ।
ਠੀਕ ਆ।
ਹਾਂਜੀ,
ਪੰਦਰਾਂ ਜਿਹੜਾ ਦੋਸਤੋ ਪੰਦਰਾਂ ਕਿੱਲੋ ਜਿਹੜਾ ਬਿਲਕੁਲ ਰੈਡੀ ਆ।
ਪੰਦਰਾਂ ਕਿੱਲੋ ਦੀ ਗਰੰਟੀ ਆਪਣੀ, ਭਾਵੇਂ ਕੋਈ ਇਦਾਂ ਲੈ ਜੇ।
ਹਾਂਜੀ, ਠੀਕ ਹੈ ਭਰਾ,
ਦੁੱਧ ਚ ਇੱਥੇ ਚੋਲੇ ਸੋਲਾਂ ਹੋ ਜੇ ਸਤਾਰਾਂ ਹੋ ਜੇ, ਦੁੱਧ ਪੰਦਰਾਂ ਤੋਂ ਬਾਹਰ ਹੀ ਹੋਊਗਾ।
ਠੀਕ ਹੈ ਭਰਾ।
ਹਾਂਜੀ,
ਖੁੱਲ੍ਹ ਕੇ ਵੀਰੇ ਨੂੰ ਵੀ। ਮਿਲਕ ਜਿਹੜਾ ਦੋਸਤੋ ਪੰਦਰਾਂ ਕਿੱਲੋ ਵੀਰਾਂ ਦਾ ਵੀ ਇੱਥੇ ਘਰੇ ਕੋਈ ਚੋਲੇ ਪੰਦਰਾਂ ਕਿੱਲੋ ਆ, ਜੇ ਕੋਈ ਮੰਗਾਉਣਾ ਵੀ ਚਾਹੁੰਦਾ ਪੰਦਰਾਂ ਕਿੱਲੋ ਘਰੇ ਭਾਵੇਂ ਸੋਲਾਂ ਲੀਟਰ ਦੀ ਚੋਈ ਕਰ ਲਓ।
ਆਹ ਦੇਖੋ ਜੀ, ਠੀਕ ਹੈ, ਵੈੜ ਚੰਗੀ ਹੈ ਦੋਸਤੋ। ਥਣ ਭਾਂਡਾ ਜਿਹੜਾ ਚੰਗਾ ਲੱਗਾ ਵੈੜ ਦੇ, ਤੇ ਪੱਧਰ ਲੇਵਾ ਬਿਲਕੁਲ ਇੱਕ ਸਾਰ ਜਿਹੜਾ ਤੁਸੀਂ ਵੇਖ ਰਹੇ ਹੋ, ਬਿਲਕੁਲ ਬਰਾਬਰ ਤਾਂ ਪੂਰੀ ਹੈ ਥਣਾਂ ਦੇ ਵਿੱਚ, ਇੱਕ ਸਾਰ ਲੇਵਾ। ਤੇ ਕੱਦ ਕਾਠੀ ਜਿਹੜਾ ਵੀ ਵਧੀਆ ਹੈਗਾ, ਮੀਡੀਅਮ ਤੋਂ ਉੱਪਰ ਜਿਹੜਾ ਕੱਦ ਕਾਠ ਹੈਗਾ, ਪਲੱਸ ਜਿਹੜਾ ਕੱਦ ਕਾਠ, ਠੀਕ ਹੈ।
ਬਾਕੀ ਠੰਡੀ ਭਾਵੇਂ ਇਦਾਂ ਹੀ ਬਹਿ।
ਆ ਠੰਡੀ ਧੀਰੀ ਪੂਰੀ ਆ, ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਠੀਕ ਹੈ। ਤੇ ਤਕਰੀਬਨ ਕੋਈ ਨੌ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਤੇ ਹੈ ਫਸਟ ਟਾਈਮਰ ਹੀ ਆ, ਪਹਿਲਾ ਸੂਆ ਸੂਈ ਆ। ਤੇ Honey ਬਾਈ ਲੈ ਦੇ ਵੀਰੇ ਕਿੰਨਾ ਕੁ ਕਰਾਂਗੇ ਇਹਦਾ?
ਇਹਦਾ ਵੀਰ ਜੀ ਮੁੱਲ ਭਾਵੇਂ ਅੜਤਾਲੀ ਕਰੀਏ, ਪੰਜਾਹ ਕਰੀਏ, ਕੋਈ ਫਾਇਦਾ ਨਹੀਂ।
ਹਾਂਜੀ,
ਚੁਤਾਲੀ ਹਜ਼ਾਰ ਚ ਵੀਰ ਜੀ ਮਾਨਤਾ ਨਹੀਂ ਹੋਣਾ।
ਚੁਤਾਲੀ ਹਜ਼ਾਰ ਦੇ ਵਿੱਚ।
ਚਾਲੀ ਹਜ਼ਾਰ ਦੀ ਦਵਾਂਗੇ, ਉਹ ਚੋਂ ਮਾਨਤਾ ਕਰ, ਜ਼ਿਆਦਾ ਨਹੀਂ ਕੋਈ ਕਵੇ, ਕੋਈ ਅਠੱਤੀ ਤੇ ਚਾਲੀ ਫੇਰ ਨਹੀਂ।
ਠੀਕ ਹੈ ਜੀ। ਨਵੀਂ ਵੈੜ ਆ, ਪਹਿਲਣ ਵੈੜ ਆ, ਠੀਕ ਆ।
ਹਾਂਜੀ, ਪਹਿਲਾਂ ਬਹਿ ਆ। ਹਾਂਜੀ, ਦੁੱਧ ਆਪਾਂ ਚਵਾ ਕੇ ਦੇਵਾਂਗੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ,
ਅੱਗੇ ਦੋਸਤੋ ਕੋ ਨਹੀਂ ਨਹੀਂ ਉਹ ਤਾਂ ਜਿਹੜੀ ਤਸੱਲੀ ਕੋਈ ਭੈਣ ਭਰਾ ਕਰਨਾ ਚਾਹੂਗਾ ਜ਼ਰੂਰ ਕਰਾਉਣੀ ਆਪਾਂ ਜੀ।
ਤਸੱਲੀ ਕਰਾ ਕੇ ਦੇਵਾਂਗੇ।
ਬਿਲਕੁਲ
ਜੇ ਕਿਸੇ ਨੇ ਇਦਾਂ ਕਹਿਣਾ ਵੀ ਆਪਣੀ ਪੰਦਰਾਂ ਕਿਲੋ ਦੀ ਗਰੰਟੀ, ਇਦਾਂ ਜੇ ਖੜੂ ਕੋਈ ਵੀ ਪੰਦਰਾਂ ਕਿਲੋ ਦੁੱਧ ਤਿਆਰ ਆ, ਦੋ ਦਿਨ ਦੇ ਆਪਣਾ ਹੋਊਗਾ ਵੀ ਦੋ ਦਿਨ ਘਰੇ ਜਾ ਕੇ ਚੋਲੇ, ਬਾਕੀ ਅਗਲੇ ਦੀ ਸੇਵਾ।
ਜੀ ਜੀ ਜੀ। ਬਾਕੀ Honey ਭਾਈ ਜਿੰਨੇ ਪਸ਼ੂ ਵੀ ਆਪਾਂ ਦਿਖਾਵਾਂਗੇ ਥਣਾ ਥੁਣਾ ਦੇ ਵਰਦੇ ਪੂਰੇ ਆ।
ਹਾਂਜੀ ਹਾਂਜੀ। ਥਾਣਾ ਦੀ ਕੋਈ ਜੇ ਗਲਤ ਹੋਊ ਆਪਾਂ ਗਲਤ ਦੱਸਾਂਗੇ, ਜਿਹੜਾ ਸਹੀ ਉਹ ਸਹੀ, ਭਾਵੇਂ ਕਹੋ ਤੇ ਇਦਾਂ ਧਾਰਾ ਮਾਰ ਦੇਣਾ ਇਦਾਂ ਖਲੋਤੀ ਦੀ, ਕੋਈ ਬੱਚੇ ਲੋੜ ਨਹੀਂ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ,
ਚਲੋ ਕੋਈ ਗੱਲ ਨਹੀਂ ਬਾਈ। ਤੇ ਪੰਤਾਲੀ ਹਜ਼ਾਰ ਚੋਂ ਮਾਨਤਾਨ ਹੋਏਗਾ ਚੁਤਾਲੀ ਹਜ਼ਾਰ ਦੇ ਵਿੱਚੋਂ?
ਚੁਤਾਲੀ ਹਜ਼ਾਰ ਚੋਂ ਵੀਰ ਜੀ। ਹਾਂ, ਵੈੜ ਵੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਦੀ ਹੈ, ਆਪਾਂ ਮੁੱਲ ਨਹੀਂ ਮੰਗਿਆ ਜ਼ਿਆਦਾ, ਤੇ ਵੈੜ ਖਰੀ ਆ।
ਹਾਂ ਬਿਲਕੁਲ ਬਿਲਕੁਲ। ਚੰਗੀ ਵੈੜ ਆ ਦੋਸਤੋ, ਬੇਸ਼ੱਕ ਤੁਸੀਂ ਜਿੰਨਾ ਵਿੱਚ ਵੀਡੀਓ ਤੇ ਦੇਖ ਰਹੇ ਹੋ ਵੈੜ ਚੰਗੀ ਹੈ, ਠੀਕ ਆ।
ਚਵਾਈ ਇਹਦੀ ਵੀਰ ਜੀ ਰੂੰ ਵਰਗੀ। ਇੱਧਰ
ਆਹ ਕਰੋ ਚੈੱਕ, ਠੀਕ ਆ। ਆਹ ਥਣ ਦੇਖੋ ਜੀ ਇੱਕ ਵਾਰੀ, ਆਹ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਥਣ ਦੇਖ ਲਓ, ਠੀਕ ਹੈ। ਤੇ ਚੰਗੀ ਵੈੜ ਆ, ਤੇ ਮੁੱਲ ਵੀ ਜਿਹੜਾ ਬਿਲਕੁਲ ਜਾਇਜ਼ ਹੈਗਾ, ਠੀਕ ਹੈ, ਚੁਤਾਲੀ ਹਜ਼ਾਰ ਆ। ਆਣ ਕੇ ਇੱਕ ਵਾਰੀ ਜੋ ਚੈੱਕ ਕੀਤੀ ਤੁਸੀਂ, ਤਸੱਲੀ ਕੀਤੀ, ਵੇਖੀ, ਤੇ ਫਿਰ ਜਿਹੜੇ ਸੈਟੀਸਫਾਈ ਹੋਵੋਗੇ, ਠੀਕ ਆ। ਅੱਗੇ Honey ਬਾਈ ਤੀਜੇ ਨੰਬਰ ਤੇ ਵੈੜ ਦੀ ਕੀ ਸਥਿਤੀ ਆ?
ਇਹ ਵੀਰ ਜੀ ਸੂਈ ਨੂੰ ਵੀ ਇੰਨੇ ਦਿਨ ਹੋ ਗਏ ਆ, ਨੌ ਦਸ ਦਿਨ ਹੋ ਗਏ।
ਇਹ ਨੌ ਦਸ ਦਿਨ।
ਹਾਂ, ਦਸ ਦਿਨ ਦੇ ਲਾਗੇ ਇਹਨੂੰ ਹੀ ਹੋ ਗਏ।
ਹੂੰ ਅੱਛਾ, ਸੂਆ ਕਿੰਨਾ ਜੀ?
ਸੂਆ ਵੀਰ ਜੀ ਦੂਜਾ ਆਂਦੇ ਤੀਜਾ ਲਾ ਲਓ, ਆਪਾਂ ਕਹੀ ਜਾਈਏ ਐਵੇਂ।
ਠੀਕ ਆ, ਠੀਕ ਆ, ਠੀਕ ਆ,
ਬਾਕੀ ਉਹ ਚਾਰੂ ਚੂਰੂ ਆ, ਭੁੱਖੀ ਭਾਖੀ ਰਹਿੰਦੀ ਰਹੀ।
ਬਿਲਕੁਲ। ਥੋੜ੍ਹਾ ਜਿਹਾ ਲਿੱਸਾਪਣ ਪਾਉਂਦੀ, ਬਾਕੀ ਵੈੜ ਚੰਗੀ ਵੱਡੀ ਹੈ ਕੱਦ ਕੁੱਦ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ ਵੈੜ।
ਹਾਂਜੀ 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 ਹਾਂਜੀ।
ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖੋ ਜੀ, ਠੀਕ ਆ। ਤੇ ਹੁਣ ਹਾਜ਼ਰ ਕਿੰਨਾ ਦੁੱਧ ਇਹਦੇ ਥੱਲੇ ਜੀ?
ਇਹਦੇ ਥੱਲੇ ਵੀਰ ਜੀ ਹਾਜ਼ਰੇ ਚੌਦਾਂ ਕਿਲੋ ਜੇ ਪੰਦਰਾਂ ਕਿਲੋ ਲੈ ਇੰਨਾ ਦੁੱਧ, ਚੌਦਾਂ ਦੀ ਆਪਣੀ ਗਰੰਟੀ ਹੈ।
ਠੀਕ ਆ, ਠੀਕ ਆ ਜੀ,
ਚੌਦਾਂ ਹੋਊਗਾ, ਪੰਦਰਾਂ ਹੋਊਗਾ, ਪਰ ਆਪਾਂ ਚੌਦਾਂ ਕਿਲੋ ਕਵਾਂਗੇ, ਚੌਦਾਂ ਕਿਲੋ ਕਵਾਂਗੇ।
ਚੌਦਾਂ ਕਿਲੋ ਕਵਾਂਗੇ। ਤੇ ਬੱਚੇ ਦੇ ਵੀ ਥੱਲੇ ਕੀ ਆ ਗਿਆ?
ਇਹਦੇ ਮਗਰੇ ਵੱਛਾ ਜੀ, ਵੱਛਾ ਹੀ ਹੈ, ਤਿੰਨਾਂ ਮਗਰੇ ਵੱਛੇ ਆ, ਪਰਲਾ ਵੀ ਵੱਛਾ ਹੀ ਹੈ।
ਵੱਛਾ ਹੀ ਹੈ, ਬੱਚਾ ਇਹਦੇ ਨੀਚੇ। ਉਹ ਪਰਲਾ ਬੱਚਾ ਹੈ ਬਰਾਊਨ, ਇਹਦੇ ਮਗਰ ਬਰਾਊਨ ਆ ਨਾ ਬੱਚਾ।
ਨਹੀਂ ਨਹੀਂ, ਇਹਦੇ ਮਗਰ ਆ ਵੱਛਾ
ਬੱਚਾ ਦਿਖਾਈਏ ਜੀ। ਆਹ ਬੱਚਾ ਦੇਖੋ ਜੀ, ਆਹ ਬੱਚਾ ਇਹਦੇ ਨੀਚੇ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਤੀਜੇ ਨੰਬਰ ਤੇ ਵਹਿੜ ਆਪਾਂ ਦਿਖਾ ਰਹੇ ਹਾਂ। ਇਹ ਬੱਚਾ ਇਸ ਵਹਿੜ ਦੇ ਨੀਚੇ ਆ, ਠੀਕ ਆ। ਬੇਸ਼ੱਕ ਨਾੜੂ ਬੱਚੇ ਦੇ ਨਾਲ ਆ, ਕੋਈ ਚੌਥਾ ਪੰਜਵਾਂ ਦਿਨ ਨਹੀਂ ਕਹਿਣ ਦੀ ਗੱਲ ਵੀ ਨੌਵੇਂ ਦਸਵੇਂ ਦਿਨ ਦੇ ਵਿੱਚ ਹੈਗੀ ਆ, ਠੀਕ ਆ। ਆਹ ਬੈਕ ਸਾਈਡ ਤੋਂ ਇੱਕ ਵਾਰੀ ਫਿਰ ਤੁਸੀਂ ਵੇਖੋ ਥਣਾਂ ਦੀ, ਬਾਕੀ ਤੋੜ ਕੇ ਦਿਖਾਉਣੇ ਆਪਾਂ। ਰੇਟ ਭਾਅ ਪੜਤਾ ਜਿਹੜਾ ਉਹ ਵੀ ਪੁੱਛਾਂਗੇ ਵੀਰ ਤੋਂ। ਬਿਲਕੁਲ ਮੈਂ ਪਹਿਲਾਂ ਜਿਹੜਾ ਦੋਸਤੋ ਜ਼ਿਕਰ ਕਰਤਾ ਸੀ ਵੀ ਰੇਟ ਵੀ ਚੰਗੇ ਹੋਣਗੇ ਉਸ ਹਿਸਾਬ ਨਾਲ ਜਿੰਨੇ ਹਿਸਾਬ ਨਾਲ ਮਿਲਕ ਹੈਗਾ। ਵੀਰ ਖੁੱਲ੍ਹ ਕੇ ਇਹਨੂੰ ਆਹ ਕਰੋ ਚੈੱਕ ਜੀ।
ਬਾਕੀ ਇਹ ਡਿੱਗੀ ਮਤਲਬ ਫਿੱਕੀ ਆ, ਮਤਲਬ ਸਾਂਭ ਕਰੇ ਕੋਈ ਯਾਰ ਦੁੱਧ ਸਤਾਰਾਂ ਅਠਾਰਾਂ ਕਿਲੋ ਦਾ।
ਨਹੀਂ, ਇਹ ਬਾਹਲੀ ਲਿੱਸਾਪਣ ਨਹੀਂ ਹੈਗਾ ਗਾ।
ਹਾਂਜੀ
ਚਲੋ ਕੋਈ ਘੱਟ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਅੱਗੋਂ ਘਰੋਂ ਆਉਂਦਾ ਕੋਈ ਤੇ ਬਾਕੀ ਹਾਂ ਹਾਂ
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਸਾਰੇ ਥੱਲੇ ਗੋਹਾ ਗੋਹਾ ਲੱਗਾ ਹੋਇਆ ਸਾਰਾ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ ਦੋਸਤੋ, ਠੀਕ ਆ। ਵੱਡੀ ਵਹਿੜ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਜੀ। ਤੇ ਹਵਾਨੇ ਦੀ ਠੀਕ ਆ,
ਬਾਕੀ ਇਹ ਵੀ ਠੰਡੀ ਸੀ ਜੀ, ਇਦਾਂ ਹੀ ਭਾਵੇਂ ਬਹਿ ਜਾਓ।
ਆਹ ਦੇਖੋ, ਠੀਕ ਆ। ਤੇ ਕਿੰਨਾ Honey ਬਾਈ ਮੁੱਲ ਕੀ ਰੱਖਤਾ ਫਿਰ ਇਹਦਾ?
ਇਹਦਾ ਮੁੱਲ ਵੀਰ ਜੀ ਭਾਵੇਂ ਬਤਾਲੀ ਕਰੀ ਚੁਤਾਲੀ ਕਰੀ, ਅਠੱਤੀ ਹਜ਼ਾਰ ਚ ਛੋਟ ਹੋਣੀ ਜੀ, ਛੋਟ ਹੀ ਹੋਣੀ ਜੀ।
ਹੂੰ ਹੂੰ ਅਠੱਤੀ ਹਜ਼ਾਰ ਤੇ, ਠੀਕ ਆ।
ਹਾਂ,
ਹੁਣ ਆਪਾਂ ਚੌਦਾਂ ਕਿਲੋ ਦੀ ਗੱਲ ਕੀ ਜੀ?
ਚੌਦਾਂ ਕਿਲੋ ਭਾਵੇਂ ਪੰਦਰਾਂ ਜੇ ਸੋਲਾਂ ਜੇ, ਆਪਾਂ ਚੌਦਾਂ ਕਿਲੋ ਦੋ ਟਾਈਮ ਚਵਾ ਕੇ ਦੇਵਾਂਗੇ।
ਹੂੰ ਠੀਕ ਆ ਦੋਸਤੋ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਚੌਦਾਂ ਵੀਰਾਂ ਦਾ ਵੀ ਦੁੱਧ ਉੱਤੇ ਹੋਊਗਾ, ਬਾਕੀ ਚੌਦਾਂ ਕਿਲੋ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ। ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਤੁਹਾਨੂੰ ਦਿਖਾਉਣੀ ਹੈ ਕ੍ਰੋਸ ਅੰਗ ਵਿੱਚ ਹੈ ਵੀ ਸਾਹੀਵਾਲ ਦਾ, ਜਿਹੜਾ ਸਾਹੀਵਾਲ ਦੇ ਵਿੱਚ ਤੁਸੀਂ ਮੰਨ ਸਕਦੇ ਜੀ ਕ੍ਰੋਸ ਅੰਗ ਆ। ਤੇ ਰੰਗ ਜਿਹੜਾ ਦੋਸਤੋ ਬਿਲਕੁਲ ਜਿਹੜਾ ਵਾਈਟ ਰੰਗ ਦੇ ਵਿੱਚ ਆ, ਕਰੀਮ ਜਿਹੜਾ ਵਾਈਟ ਰੰਗ ਹੈਗਾ, ਠੀਕ ਆ। ਤੇ ਵਹਿੜ ਤਕਰੀਬਨ ਚੰਗੀ ਦਿਖਦੀ ਆ। ਇਹ ਸਮਾਂ ਲੈ ਜਾਂਦੀ ਕੱਚੀ ਅਜੇ ਸੂਈ ਇਹ ਵੀ,
ਨਹੀਂ, ਇਹ ਸੂਈ ਜੇ। ਹਾਂਜੀ, ਇਹਦਾ ਉਹ ਬੱਚਾ ਪਰਲਾ।
ਠੀਕ ਆ।
ਹਾਂਜੀ, ਵੱਛਾ ਵੱਛਾ ਵੀਰ ਜੀ।
ਬੱਚਾ ਇਹਦੇ ਮਗਰ ਵੀ, ਤੇ ਸੂਆ ਕਿੰਨਵਾਂ ਹੋਊਗੀ ਜੀ?
ਸੂਆ ਵੀਰ ਜੀ ਦੂਜਾ ਏ।
ਠੀਕ ਆ, ਠੀਕ ਆ। ਸੈਕਿੰਡ ਟਾਈਮਰ ਆ ਦੋਸਤੋ ਵਹਿੜ ਇਹੀ। ਤੇ ਆਹ ਜਿਹੜਾ ਥਣ ਹਵਾਨਾ ਤੁਸੀਂ ਵੇਖ ਲਓ। ਤੇ Honey ਭਾਈ ਕਿੰਨਾ ਕਿਤੇ ਥੱਲੇ ਮਿਲਕ ਆਉਣਾ?
ਇਹਦੇ ਥੱਲੇ ਵੀਰ ਜੀ ਕੋਈ ਨੌ ਜੇ ਦਸ ਨੌ ਕਿਲੋ ਪੱਕਾ ਦੁੱਧ ਹੋਵੇ।
ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ ਸੂਈ ਨੂੰ ਦਿਨ ਜੇ ਅੱਜ ਚੌਥਾ ਲਾ ਲਓ, ਪੰਜਵਾਂ ਲਾ ਲਓ ਇਹਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ
ਚੌਥਾ ਪੰਜਵਾਂ ਦਿਨ ਆ ਦੋਸਤੋ। ਬੱਚਾ ਜਿਹੜਾ ਹੈਗਾ ਬੱਚਾ ਹੈਗਾ ਇਸ ਦੇ ਮਗਰ ਵੀ। ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਆ ਜਾਓ ਜੀ। ਆਹ ਜਿਹੜਾ ਦੋਸਤੋ ਬਰਾਊਨ ਕਲਰ ਦੇ ਵਿੱਚ ਆ, ਇਹ ਜਿਹੜਾ ਬੱਚਾ ਇਸ ਵਹਿੜ ਦੇ ਮਗਰ ਜਿਹੜੀ ਆਪਾਂ ਤੁਹਾਨੂੰ ਅੱਜ ਹੁਣ ਦਿਖਾ ਰਹੇ ਹਾਂ, ਸਾਹੀਵਾਲ ਜਿਹੜੀ ਆ ਵਾਈਟ ਕਰੀਮ ਰੰਗ ਦੇ ਵਿੱਚ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਇਨਫੋਰਮੇਸ਼ਨ ਲੈਣ ਡਏ ਆ। ਇਹ ਬੱਚਾ ਜਿਹੜਾ ਇਹਦੇ ਨੀਚੇ ਆ, ਠੀਕ ਆ। ਇਹ ਵੀ ਤਕਰੀਬਨ ਕੋਈ ਪੰਜਾਂ ਚੌਂ ਦਿਨਾਂ ਦੇ ਜਿਹੜਾ ਦਰਮਿਆਨ ਜਿਹੜਾ ਦਿਨ ਹੈਗੇ ਇਹਨੂੰ ਸੂਈ ਨੂੰ। ਹਾਂਜੀ ਭਾਈ, ਦੁੱਧ ਦਾ ਕਿੰਨਾ ਦੱਸਿਆ ਹੁਣ ਆਪਾਂ ਚੋ ਰਹੇ ਜਿਹੜਾ?
ਵੀਰ ਜੀ, ਦੁੱਧ ਕੋਈ ਨੌ ਦਸ ਕਿਲੋ, ਮਤਲਬ ਬੋਲਾ ਲਾ ਲਓ, ਦੁੱਧ ਲਾ ਲਓ ਵੀ ਨੌ ਕਿਲੋ ਪੱਕਾ ਹੋਊਗਾ।
ਹੂੰ ਹੂੰ ਠੀਕ ਹੈ ਭਰਾ, ਠੀਕ ਆ।
ਹਾਂਜੀ, ਗਲਤ ਗੱਲ ਨਹੀਂ ਕਰਨੀ, ਨੌ ਕਿਲੋ ਪੱਕਾ ਹੋਊ, ਪੱਕਾ ਜਿਹਨੂੰ ਵੀ ਪਰਿਵਾਰ।
ਨੌ ਕਿਲੋ। ਤੇ ਰੇਟ ਭਾਅ ਕੀ ਇਹਦਾ ਜੀ?
ਮੁੱਲ ਵੀਰ ਜੀ ਜੋ ਮਰਜ਼ੀ ਕਰੀ ਜਾਈਏ, ਤੀਹ ਹਜ਼ਾਰ ਦੇ ਛੋਟ ਕਰ ਦਾਂਗੇ।
ਹਾਂਜੀ, ਤੀਹ ਹਜ਼ਾਰ ਦੇ ਵਿੱਚੋਂ ਜੀ,
ਹਾਂਜੀ, ਤੀਹ ਹਜ਼ਾਰ ਦੇ ਛੋਟ ਕਰ ਦਾਂਗੇ।
ਠੀਕ ਆ। ਤੀਹ ਹਜ਼ਾਰ ਵਿੱਚੋਂ ਜਿਹੜੀ ਦੋਸਤੋ ਛੋਟ ਵੀਰ ਦਾ ਵੀ ਕਰਾਂਗੇ, ਠੀਕ ਹੈ।
ਬਾਕੀ ਹਾਂਜੀ, ਬਾਕੀ ਡਰਦੀ ਆ, ਗਰਮ ਗੁਰਮ ਨਹੀਂ, ਕੋਈ ਗੱਲ ਨਹੀਂ, ਡਰਦੀ ਡਰਦੀ ਬਿਨਾਂ ਵੰਗੇ ਤੋਂ ਚੋਣ ਵਾਲੀ,
ਹਾਂ, ਬਿਨਾਂ ਵੰਗੇ ਤੋਂ ਪਾਉਣ ਵਾਲੇ ਇਹ ਪਸ਼ੂ ਹੈ, ਬਿਨਾਂ ਵੰਗੇ ਤੋਂ ਜਿਹੜਾ ਦੋਸਤੋ ਚਵਾਈ ਹੁੰਦੀ ਹੈ ਵਹਿੜਾਂ ਦੀ।
ਬਿਨਾਂ ਵੰਗੇ ਤੋਂ ਚਵਾਈ, ਜਿਹੜੀ ਤੇ ਮਰਜ਼ੀ ਕਰ।
ਬਾਕੀ ਜਿੰਨੇ ਪਸ਼ੂ ਵੀ ਦੋਸਤੋ ਮੈਂ ਤੁਹਾਨੂੰ ਦਿਖਾਊਂਗਾ, ਜ਼ਿਆਦਾਤਰ ਪਸ਼ੂ ਸੂਏ ਵੀ ਹੈਗੇ, ਜਿਹੜੇ ਪਸ਼ੂ ਨਹੀਂ ਸੂਏ ਹੈਗੇ ਢੁੱਕੇ ਜਿਹੜੇ ਤਿਆਰੀ ਦੇ ਵਿੱਚ, ਉਹਨਾਂ ਨੂੰ ਟਿੱਪ ਕੇ ਤਸੱਲੀ ਕਰ ਲਿਓ, ਘਰ ਵਿਜ਼ਿਟ ਕਰਕੇ ਦੋ ਟਾਈਮ ਚੁਆਈ ਕਰ ਲਓ ਪਸ਼ੂਆਂ ਦੀ, ਠੀਕ ਹੈ। ਨਰਕ ਪਰਖ ਆਪਣੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਹੈ। ਤੇ ਵਹਿੜ ਚੰਗੀ ਹੈ। ਬਾਕੀ ਆਹ ਥਣ ਭਾਂਡਾ ਇੱਕ ਵਾਰੀ ਤੁਸੀਂ ਬਿਲਕੁਲ ਨੇੜੇ ਤੋਂ ਦੇਖੋ, ਠੀਕ ਹੈ। ਚਲੋ ਜੀ, ਠੀਕ ਆ, ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ ਨਾ ਇਹਦੇ, ਠੀਕ ਆ। ਇਸ ਤੋਂ ਬਾਅਦ ਨੈਕਸਟ ਜਿਹੜੀ ਵਹਿੜ ਆ, ਇਹ ਗੱਭਣ ਆ।
ਉਹ ਗੱਭਣ ਜੇ।
ਅਗਲੀਆਂ ਦੋਵੇਂ ਮੈਨੂੰ ਲੱਗਦਾ ਗੱਭਣ ਹੈ ਬਾਈ, ਠੀਕ ਆ।
ਹਾਂਜੀ, ਗੱਭਣ ਦਾ ਗੱਭਣ।
ਇੱਕੋ ਰੰਗ ਜਿਹੜਾ ਦੋਸਤੋ, ਕਾਲੇ ਰੰਗ ਦੇ ਵਿੱਚ ਵਹਿੜ ਤੁਹਾਨੂੰ ਅੱਗੇ ਜਿਹੜੀ ਆਪਾਂ ਦਿਖਾ ਰਹੇ ਹਾਂ, ਗੱਭਣ ਆ, ਠੀਕ ਆ। ਤੇ ਕਿੰਨੇ ਕੁ ਵਿੱਚ ਹੁਣ ਤਾਂ ਲਾਹੇ ਪਈ ਹੈ ਵੈਸੇ ਲੱਗਦਾ,
ਹਾਂਜੀ ਹਾਂਜੀ, ਨਹੀਂ ਦਿਨ ਲੈ ਲੈ ਜੂਗੀ ਸੱਤ ਅੱਠ ਫਿਰ ਵੀ।
ਸੱਤ ਅੱਠ ਦਿਨ ਲੈ ਜੂ, ਹੋ ਸਕਦਾ ਦਸ ਦਿਨ ਤੋਂ ਵੀ ਬਾਹਰ ਲੈ ਜੇ, ਹੈ ਨਾ,
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਮਤਲਬ ਇੱਥੇ ਕੀ ਖੜੂਗੀ ਅੱਠ ਨੌ ਦਿਨਾਂ 'ਚ ਆਪਾਂ ਤਿਆਰ ਹੋ ਜੂਗੀ, ਦਸਾਂ ਦੇ ਵਿੱਚ ਵਿੱਚ ਸੂ ਪਊਗੀ ਵੈਸੇ।
ਹਫਤਾ। ਠੀਕ ਹੈ ਜੀ, ਹਫਤਾ ਕੁ ਲੈ ਜੂਗੀ ਨਾ, ਠੀਕ ਹੈ। ਤੇ ਆਪਾਂ ਖੋਲ ਕੇ ਇਹਨੂੰ ਬਾਹਰ ਕੱਢ ਕੇ ਦਿਖਾਈਏ ਚੰਗੀ ਤਰ੍ਹਾਂ ਜੀ। ਇੱਕ ਹਫਤਾ, ਹਾਂ ਕੋਈ ਗੱਲ ਨਹੀਂ, ਇੱਕ ਹਫਤਾ ਜਿਹੜਾ ਦੋਸਤੋ ਤੁਸੀਂ ਮੰਨ ਕੇ ਇਹ ਵਹਿੜ ਲੈ ਕੇ ਜਾ ਸਕਦੇ ਹੋ, ਇੱਕ ਹਫਤੇ ਤੱਕ ਸੂਗੀ ਜਿਹੜੀ ਆਪਾਂ ਤੁਹਾਨੂੰ ਇਹ ਕਾਲੀ ਵਹਿੜ ਦਿਖਾ ਰਹੇ ਹਾਂ, ਠੀਕ ਹੈ ਜੀ।
ਆਹ ਡਰਦੀ ਜੀ ਤੁਹਾਡੇ ਕੈਮਰੇ
ਲਾਸਟ ਤੁਹਾਡੀ ਸੈਕਿੰਡ ਨੰਬਰ 'ਤੇ ਹੈ। ਤੇ ਠੀਕ ਹੈ, ਸੂਆ ਹਣੀ ਭਾਈ ਦੂਜਾ ਕਿ ਤੀਜਾ ਸੂਆ?
ਵੀਰ ਜੀ। ਪਹਿਲਾ ਪਹਿਲਣ ਏ।
ਪਹਿਲਣ ਨੇ, ਪਹਿਲਣ ਵਹਿੜ ਆ।
ਹਾਂਜੀ, ਪਹਿਲਣ ਆਏ ਵੇ।
ਅੱਛਾ, ਆਹ ਥਣ ਥੁਣ ਮੈਂ ਵੇਖ ਰਿਹਾ ਸੀ ਵੀ ਹੈ ਪਹਿਲਣ ਵਾਲਾ ਥਣ।
ਹਾਂਜੀ, ਪਹਿਲਣ ਪਹਿਲਣ। ਬਾਕੀ ਠੰਡੀ ਸੀਲ ਜੀ ਵੀ ਆ ਲਓ, ਕੋਈ ਚੱਕਰ ਨਹੀਂ ਹੋ ਰਿਹਾ।
ਲਓ ਵੀ ਦੋਸਤੋ ਕਰੋ ਚੈੱਕ,
ਹਾਂਜੀ, ਥਣ ਜਿਹੜਾ ਮੈਂ ਵਾਲਾ
ਆਹ ਵੇਖੋ ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਆਹ ਕਰੋ ਚੈੱਕ, ਵਹਿੜ ਵੀ ਚੰਗੀ ਆ, ਤਕਰੀਬਨ ਇੱਕੋ ਰੰਗ ਆ। ਤੇ ਹਣੀ ਭਾਈ ਲੈ ਦੇ ਕੀ ਕਰਦੀ ਜਾਂਦਾ ਫਿਰ, ਕਿੰਨਾ ਕੁ ਮੁੱਲ ਮਾਲ?
ਮੁੱਲ ਵੀ ਜੀ ਜੋ ਮਰਜ਼ੀ ਕਰੀਏ ਜੀ, ਛੱਤੀ ਹਜ਼ਾਰ ਚੋਂ ਛੋਟ ਹੋਣੀ ਹੈ।
ਹੂੰ ਹੂੰ
ਕੋਈ ਬੱਤੀ ਲਾਵੇ, ਕੋਈ ਚੌਂਤੀ ਲਾਵੇ, ਛੱਤੀ ਚੋਂ ਛੋਟ ਹੋਣੀ।
ਛੱਤੀ ਹਜ਼ਾਰ ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਵਹਿੜ ਆ ਤੇ ਇਹ ਘੱਟ ਹੀ ਠੰਡੀਆਂ ਮਿਲਦੀਆਂ।
ਛੱਤੀ ਹਜ਼ਾਰ ਦੇ ਵਿੱਚੋਂ ਜਿਹੜੀ ਆ ਦੋਸਤੋ ਛੋਟ ਹੋਊਗੀ। ਹੂੰ ਹੂੰ
ਸਾਹੀਵਾਲ ਚ ਕ੍ਰੋਸ, ਇਹਨੂੰ ਧੁੱਪੇ ਬੰਨ ਦੋ, ਭਾਵੇਂ ਜਿੱਥੇ ਮਰਜ਼ੀ ਬੰਨ ਦੋ, ਇਹਨੂੰ ਕੋਈ ਪਰਵਾਹ ਨਹੀਂ।
ਨਹੀਂ ਆ ਬਿਲਕੁਲ ਜੀ, ਇਹਨਾਂ ਨੂੰ ਗਰਮੀ ਦਾ ਕੋਈ ਐਡਾ ਮਤਲਬ ਨਹੀਂਗਾ ਬਿਲਕੁਲ।
ਇਹਨਾਂ ਨੂੰ ਕੋਈ ਗਰਮੀ ਦੀ ਪਰਵਾਹ ਨਹੀਂ।
ਆਹ ਦੇਖੋ ਜੀ, ਦਿਨ ਹਜੇ ਲਿਜਾਂਦੀ ਹੈ, ਧਿਆਨ ਦੇ ਵਿੱਚ ਰੱਖ ਲਿਓ ਦੋਸਤੋ ਵੀ ਛੇ ਤੋਂ ਸੱਤ ਕੁ ਦਿਨ ਹਜੇ ਲੈ ਕੇ ਜਾਊਗੀ, ਠੀਕ ਆ। ਤਿਆਰੀ ਦੇ ਵਿੱਚ ਜੁਟ ਗਈ ਹੈ ਤੇ ਤਕਰੀਬਨ ਹਵਾਨਾ ਲੇਵਾ ਬਿਲਕੁਲ ਜਿਹੜਾ ਬਣਾ ਕੇ ਤਿਆਰ ਕਰਕੇ ਅਕਸਰ ਜਿਹੜਾ ਪਸ਼ੂ ਨੇ ਫੇਰ ਸੂਣਾ ਹੁੰਦਾ। ਤੇ ਛੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਆਪਾਂ ਕਿਹਾ ਨਾ ਜੀ, ਛੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ, ਠੀਕ ਹੈ, ਠੀਕ ਹੈ ਵੀਰੇ।
ਛੱਤੀ ਹਜ਼ਾਰ ਚ ਵੀਰ ਜੀ।
ਅਗਲੀ ਵੈੜ ਦੀ ਵੀਰ ਜੀ ਫਿਰ ਅਗਲੀ ਵੈੜ ਵੀ ਦਿਨ ਜਾਂਦੀ ਹੈ ਜੀ।
ਹਾਂਜੀ, ਅਗਲੀ ਵੈੜ ਵੀ ਖੜਦੀ ਹੈ।
ਵੱਡੀ ਹੈ ਕੱਦ ਕਾਠੀ ਦੀ ਵੈੜ।
ਹਾਂਜੀ, ਵੱਡੀ ਵੱਡੀ ਵੈੜ ਆ ਜੀ।
ਇਹ ਵੱਡੀ ਵੈੜ ਆ ਦੋਸਤੋ, ਠੀਕ ਹੈ, ਕੱਦ ਕਾਠ ਦੀ ਵੱਡੀ ਵੈੜ ਆ।
ਹਾਂਜੀ, ਬਹੁਤ ਠੰਡੀ ਠੰਡੀ ਬਹੁਤ ਜ਼ਿਆਦਾ।
ਤੇ ਥਣ ਜਿਹੜਾ ਮੋਟਾ ਗੁੱਲ ਥਣ ਆ, ਠੀਕ ਹੈ।
ਝੋਲਾ ਝਾਲਾ ਫੁੱਲ ਪੂਰਾ ਲੱਗਾ ਵੱਛੀ।
ਤੇ ਥਣ ਥੁਣ ਦੀ ਜਿਹੜੀ ਆ ਦੋਸਤੋ ਕੁਆਲਿਟੀ ਬਹੁਤ ਸੋਹਣੀ ਆ, ਬਿਲਕੁਲ ਮੁੱਠੀ ਵਾਲਾ ਤੇ ਮੋਟਾ ਥਣ, ਨੋਕ ਵਾਲਾ ਥਣ ਵੇਖੋ ਤੁਸੀਂ।
ਹਾਂਜੀ ਹਾਂਜੀ।
ਤੇ ਸੂਆ ਵੀਰ ਕਿੰਨਾ ਇਹ?
ਸੂਆ ਵੀਰ ਜੀ ਪਹਿਲਾ ਹੈ ਵੱਛੀ, ਪਹਿਲਣ ਵੱਛੀ।
ਇਹ ਵੀ ਪਹਿਲਣ, ਠੀਕ ਆ। ਕੱਦ ਕੁੱਦ ਕਰਮ ਵਾਲੀ ਬਹੁਤ ਵੱਡਾ ਕੀਤਾ ਨਾ।
ਕੱਦ ਕਾਠ ਪੂਰਾ ਵੱਛੀ ਦਾ, ਗਾੜੀ ਫੇਸ ਕੁਆਲਿਟੀ ਬੜੀ ਬੋਦੀ ਵਾਲੀ।
ਹਾਂ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਬੋਦੀ ਵਾਲੀ ਵੈੜ ਆ, ਠੀਕ ਹੈ। ਇਹਨੂੰ ਕੱਢ ਲਓ ਵੀਰ Honey, ਇੱਧਰ ਹੀ ਕੱਢ ਲਓ ਬਾਹਰ ਹੀ। ਵੱਡੇ ਕੱਦ ਕਾਠ ਦੇ ਵਿੱਚ ਵੈੜ ਆ ਦੋਸਤੋ ਇਹ, ਠੀਕ ਆ। ਤੇ ਆਹ ਕਰੋ ਚੈੱਕ, ਫੇਸ ਕੁਆਲਿਟੀ ਦੇਖੋ, ਬਹੁਤ ਸੋਹਣਾ ਜਿਹੜਾ ਫੇਸ ਹੈਗਾ, ਛੋਟਾ ਜਿਹਾ ਕੰਨ ਆ, ਬਿਲਕੁਲ ਬੋਦੀ ਵਾਲੀ ਵੈੜ ਆ।
ਆਹ ਵੇਖੋ
ਜਿਵੇਂ ਆਪਾਂ ਦੇਖਦੇ ਹਾਂ ਐਚ ਐਫ ਵੈੜ ਦੇਖਦੇ ਹਾਂ, ਉਸ ਦੇ ਵਿੱਚ ਇਹ ਵੈੜ ਆ, ਠੀਕ ਹੈ। ਤੇ ਥੋੜ੍ਹਾ ਜਿਹਾ ਜਿਹੜਾ ਕ੍ਰੋਸ ਆਪਾਂ ਕਿਤੇ ਨਾ ਕਿਤੇ ਨੂੰ ਮੰਨ ਸਕਦੇ, ਥੋੜ੍ਹਾ ਜਿਹਾ ਕਿਤੇ ਨਾ ਕਿਤੇ ਕ੍ਰੋਸ ਸਾਹੀਵਾਲ ਦੇ ਵਿੱਚ ਹੈਗੀ ਆ, ਪਰ ਜ਼ਿਆਦਾਤਰ ਜਿਹੜੀ ਐਚ ਐਫ ਦੀ ਵੈੜ ਆਪਾਂ ਕਹਿ ਸਕਦੇ ਹਾਂ। ਆਹ ਦੇਖੋ ਜੀ, ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਦਿਨ ਹਜੇ ਕਿੰਨੇ ਕੁ ਲੈ ਜੂ ਇਹ?
ਇਹ ਵੀਰ ਜੀ ਕੋਈ ਚੌਦਾਂ ਪੰਦਰਾਂ ਦਿਨ ਲੈ ਜੂ।
ਚੌਦਾਂ ਪੰਦਰਾਂ ਦਿਨ ਕਿ ਬਣੂ ਹਜੇ ਵੈੜ, ਜਿੰਨੀ ਉੱਪਰ ਹੈਗੀ ਐਡੀ ਵੱਡੀ ਵੈੜ ਉੱਪਰੋਂ ਆ, ਥੱਲਿਓਂ ਪੂਰਾ ਬੰਨਾ ਵੈੜ ਨੇ ਬਿਲਕੁਲ।
ਹਾਂਜੀ, ਬਣੋ ਬਹੁਤ ਜ਼ਿਆਦੀ ਬਣੂ ਵੈੜ। ਹਾਂਜੀ, ਬਹੁਤ ਪੂਰੀ ਪੂਰੀ ਬਣੂ ਵੈੜ ਜੀ।
ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਨਾ ਤੋੜ ਕੇ ਦਿਖਾਵਾਂਗੇ, ਠੀਕ ਹੈ। ਹਾਈਟ ਜਿਹੜਾ ਦੋਸਤੋ ਕੱਦ ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਵੱਡੇ ਕੱਦ ਕਾਠ ਦੇ ਵਿੱਚ ਆ ਵੈੜ, ਛੋਟੀ ਜੀ ਮੰਨ ਕੇ ਨਹੀਂ ਤੁਸੀਂ ਲੈ ਕੇ ਜਾਓਗੇ, ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਹੈ ਵੀਰੇ, ਮੋੜ ਦਈਏ। ਇਹ ਦੋਸਤੋ ਅੱਜ ਛੇ ਨਗ ਸੀਗੇ ਵੀਰ Honey ਦੇ ਕੋਲ। ਮੈਂ ਰੇਟ ਰਹਿ ਗਿਆ, ਰੇਟ ਦਾ ਪੁੱਛ ਕੇ ਆਪਾਂ ਕਨਫਰਮ ਕਰਾ ਦਈਏ। ਕਿੰਨਾ ਵੀਰ ਮੁੱਲ ਕਿੰਨਾ ਲੈ ਦੇਗੀ?
ਮੁੱਲ ਵੀਰ ਜੀ ਜੇ ਹਿਸਾਬ ਦੀ ਵੱਛੀ ਤਿਆਰ ਹੁੰਦੀ ਤੇ ਭਾਵੇਂ ਸੱਠ ਹਜ਼ਾਰ ਦੀ ਕਹਿ ਦਿੰਦੇ, ਪਚਵੰਜਾ ਦੀ ਕਹਿ ਦਿੰਦੇ।
ਹਾਂਜੀ ਹਾਂਜੀ,
ਹੁਣ ਵੱਛੀ ਵੀਰ ਜੀ ਸੰਤਾਲੀ ਹਜ਼ਾਰ ਦੀ ਦੇਣੀ, ਉਹ ਚੋਂ ਛੋਟ ਹੀ ਹੋਣੀ ਹੈ।
ਸੰਤਾਲੀ ਹਜ਼ਾਰ ਦੀ।
ਹਾਂਜੀ, ਸੰਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਤੇ ਹੈ ਵੀ ਜਾਇਜ਼ ਆ ਬਈ, ਜਿਹੋ ਜਿਹਾ ਨੂੰ ਕੱਦ ਕਾਠ ਲੱਗਾ ਨਾ।
ਕੱਦ ਕਾਠ ਆ ਵੀਰ ਜੀ ਅਠਾਰਾਂ ਵੀਹ ਕਿਲੋ ਦੁੱਧ ਤੇ ਗਿਆ ਨਹੀਂ ਹਜੇ ਵੱਛੀ ਨੇ ਭਾਂਡਾ ਭਰਨਾ।
ਹਾਂ ਹਾਂ, ਕਿਉਂਕਿ ਵੇਖੋ ਤੁਸੀਂ ਢਿੱਲ ਢੁੱਲ, ਹਾਂ ਸੀਲ ਸਾਊ ਪੁਣਾ ਪੂਰਾ ਬੈੜ 'ਚ।
ਢਿੱਲਾਂ ਢੁੱਲਾਂ ਬੜੀਆਂ, ਬਸ ਠੰਡੀ ਠੁੰਡੀ ਬੜੀ ਵੱਛੀ। ਸੀਲ ਸਾਊ ਪੁਣਾ ਭਾਵੇਂ ਜਿੱਦਾਂ ਮਰਜ਼ੀ ਇਹਦੇ ਹੱਥ ਫੇਰੀ ਜਾਓ, ਜੋ ਮਰਜ਼ੀ ਕਰੀ ਜਾਓ।
ਹੂੰ, ਚੰਗੀ ਆ ਬੈੜ ਬਈ, ਜਿੰਨੀ ਆ ਪੂਰੀ ਚੰਗੀ ਆ। ਤੇ ਕਿੰਨਾ ਦੱਸਿਆ ਸੀ? ਸੰਤਾਲੀ,
ਸੰਤਾਲੀ ਹਜ਼ਾਰ ਦੇ ਵੀਰ ਜੀ ਛੋਟ
ਸੰਤਾਲੀ 'ਚ ਛੋਟ ਆ, ਠੀਕ ਆ ਦੋਸਤੋ, ਜ਼ਰੂਰ ਧਿਆਨ 'ਚ ਰੱਖ ਲਿਓ। ਵਹਿੜਾਂ ਛੇ ਦਿਖਾਤੀਆਂ ਤੁਹਾਨੂੰ, ਛੋਟੇ ਭਾਅ ਤੋਂ ਲੈ ਕੇ ਹਨਾ, ਮੈਂ ਪਹਿਲਾਂ ਜ਼ਿਕਰ ਕਰਦਾ ਬੱਤੀ ਚੌਂਤੀ ਤੋਂ ਲੈ ਕੇ ਵੀ ਪੰਤਾਲੀ ਸੰਤਾਲੀ ਤੱਕ ਜਿਹੜੀਆਂ ਵਹਿੜਾਂ ਅੱਜ ਅਵੇਲੇਬਲ ਨੇ ਇਸ ਕਿੱਲੇ ਦੇ ਉੱਪਰ। ਤੇ Honey ਬਾਈ ਕੰਟੈਕਟ ਨੰਬਰ ਆਪਣੇ ਜ਼ਰੂਰ ਦੇ ਦਈਏ।
ਸਤੱਤਰ ਜ਼ੀਰੋ ਅਠੱਤਰ ਪੰਜ ਸੌ ਬਤਾਲੀ।
ਹਾਂਜੀ, ਠੀਕ ਹੈ ਭਰਾ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।